ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਲੱਗੇ ਹਾਂ ਅੱਜ ਸਰੋਂ ਦੀ ਖਲ ਦੇ ਵਿੱਚ ਫੀਡ ਰਲਾਉਣ। ਦੇਖੋ,
ਅਸੀਂ ਜਿਹੜਾ ਪਸ਼ੂਆਂ ਨੂੰ ਦਾਣਾ ਬਣਾਉਣੇ ਆ, ਪਾਉਣੇ ਆ, ਇਹ ਆਪਣੀ ਫੀਡ ਆ। ਤੇ ਇਹ ਕੇਰਾਂ ਅਸੀਂ ਗੱਟਾ ਘੇਰ ਲਾਇਆ ਕਿਉਂਕਿ ਆਪਣੀ ਜਗ੍ਹਾ ਥੋੜੀ ਘੱਟ ਹੈ ਇੱਥੇ, ਤਾਂ ਕਰਕੇ। ਤੇ ਇਹਦੇ ਵਿੱਚ ਪੰਜਾਹ ਕਿੱਲੋ ਹੀ ਸਰੋਂ ਦੀ ਖਲ ਆ ਤੇ ਪੰਜਾਹ ਕਿੱਲੋ ਹੀ ਫੀਡ ਆ। ਇਹ ਅੱਧੋ ਅੱਧੀ ਆਪਾਂ ਪਾਉਣੇ ਪਾਉਣੇ ਆ ਗਾਵਾਂ ਨੂੰ ਤੇ ਮੱਝਾਂ ਨੂੰ ਸਰੋਂ ਦੀ ਖਲ ਵੀ, ਕਿਉਂ ਕੱਲੀ ਖਲ ਖਾਂਦੀਆਂ ਨੇ ਤੇ ਸੁੱਕੀ ਹੀ ਵਿੱਚ ਜਿਹੜੀ ਖਲ ਰਲ ਜਾਂਦੀ।
ਸਰੋਂ ਦੀ ਖਲ ਦੇ ਵੀ ਬਹੁਤ ਫਾਇਦੇ ਹੁੰਦੇ ਆ, ਨਾਲ ਤਾਂ ਦੁੱਧ ਚੰਗਾ ਦੇ ਦਿੰਦੀਆਂ, ਨਾਲੇ ਆਪਾਂ ਨੂੰ ਤੇਲ ਦੇਣ ਦੀ ਨੀ ਲੋੜ ਪੈਂਦੀ ਗੀ, ਨਾਲੇ ਚਿੱਚੜ ਨਹੀਂ ਲੱਗਦੇ ਇਹਨਾਂ ਦੇ, ਤੇ ਇਹਦੇ ਨਾਲ ਪਸ਼ੂ ਖੁਸ਼ ਹੋ ਕੇ ਪੱਠੇ ਖਾ ਲੈਂਦੇ ਆ। ਸਰੋਂ ਦੀ ਖਲ ਹਰ ਇੱਕ ਪਸ਼ੂ ਨੂੰ ਦੇਣੀ ਚਾਹੀਦੀ ਆ, ਥੋੜੀ ਥੋੜੀ ਤਾਂ ਚਾਹੀਦੀ ਆ ਰੋਜ਼ਾਨਾ ਦੇਣੀ ਇਹਨਾਂ ਨੂੰ। ਆਪਣੀ ਤਾਂ ਛੋਟੀ ਕੱਟੀ ਆ, ਉਹ ਵੀ ਸਰੋਂ ਦੀ ਖਲ ਖਾ ਕੇ ਖੁਸ਼ ਆ। ਦੋ ਕੁ ਮਹੀਨਿਆਂ ਦੀ ਵਿਚਾਰੀ, ਉਹ ਵੀ ਜਿੰਨਾ ਚਿਰ ਉਹਨੂੰ ਸਰੋਂ ਦੀ ਖਲ ਨਹੀਂ ਪਾਉਂਦੇ ਖੁਸ਼ ਹੋ ਕੇ ਪੱਠੇ ਨਹੀਂ ਖਾਂਦੀ ਗੀ।
ਚਲੋ ਇਸਦਾ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ, ਇਹਦੇ ਆਪਾਂ ਗੱਟੇ ਭਰ ਲਾਂਗੇ ਤੇ ਇਹਨੂੰ ਆਪਾਂ ਡਰਾਈ ਪਾਉਣੇ ਆ ਸੁੱਕੀ, ਤੇ ਇਹਨੂੰ ਭਿਉਂ ਕੇ ਵੀ ਸਾਡੇ ਪੰਦਰਾਂ ਕੁ ਮਿੰਟ ਭਿਉਣੇ ਹੁੰਦੇ ਵੱਧ ਤੋਂ ਵੱਧ, ਪਰ ਆਪਾਂ ਸੁੱਕੀ ਹੀ ਪਾ ਦਿੰਦੇ ਆ। ਇਹ ਸਾਡੇ ਸ਼ਹਿਰ ਦੇ ਵਿੱਚ ਜਿਹੜਾ ਥੋੜਾ ਜਿਹਾ ਹਰਿਆਂ ਦੀ ਘਾਟ ਹੀ ਰਹਿੰਦੀ ਹੈ ਕਿ ਹਰੇ ਥੋੜੇ ਲੇਟ ਹੋ ਗਏ, ਤਾਂ ਕਰਕੇ ਹੁਣ ਅਸੀਂ ਇਹਨੂੰ ਪਹਿਲਾਂ ਤੂੜੀ ਦੇ ਉੱਤੇ ਸੁੱਕੀ ਪਾ ਦਿੰਦੇ ਆ। ਜ਼ਿਆਦਾ ਅਸੀਂ ਪੱਠੇ ਨਹੀਂ ਪਾਉਂਦੇ, ਇੱਕ ਟੋਕਰੀ ਮਤਲਬ ਇੱਕ ਟੋਕਰਾ ਤੂੜੀ ਦਾ ਤਿੰਨ ਪਸ਼ੂਆਂ ਨੂੰ ਸੱਟ ਕੇ ਉੱਤੇ ਇਹਦੀ ਜਿੰਨੀ ਫੀਡ ਦੇਣੀ ਉਹ ਦੇ ਦਿਆਂਗੇ, ਬਾਅਦ ਦੇ ਵਿੱਚ ਥੋੜਾ ਜਿਹਾ ਹਰਾ ਰਲਾ ਦਾਂਗੇ। ਚਾਰ ਵਗੈਰਾ ਆਪਾਂ ਨਹੀਂ ਯੂਜ਼ ਕਰਦੇ ਤੇ ਜ਼ਿਆਦਾਤਰ ਇਹੀ ਮਟੀਰੀਅਲ ਹੀ ਆਪਾਂ ਪਾਉਣੇ ਆ। ਹੁਣ ਆਹ ਦੇਖੋ ਸਾਰਾ ਰਲ ਗਿਆ ਤੇ ਆਪਣੇ ਸਿੰਘ ਨੇ ਆਹ ਭਰਤੇ ਸਾਰੇ ਗੱਟੇ, ਦੂਜਾ ਗੱਟਾ ਭਰੋ ਬੇਟਾ।
ਇਹ ਕਈ ਤਾਂ ਵੀਰ ਪਸ਼ੂਆਂ ਨੂੰ ਪਾਉਂਦੇ ਆ ਇਹ ਗਿੱਲੀ ਕਰਕੇ, ਗਿੱਲੀ ਵੀ ਵੈਸੇ ਖਾ ਲੈਂਦੇ, ਬਾਹਲੀ ਗਿੱਲੀ ਨਹੀਂ ਕਰਨੀ ਚਾਹੀਦੀ, ਭਿਉਂ ਕੇ ਪਾਈਏ ਤਾਂ। ਤੇ ਜੇ ਆਪਾਂ ਇਹਨੂੰ ਪਸ਼ੂ ਖਾ ਲੈਣ ਸੁੱਕੀ ਤਾਂ ਸੁੱਕੀ ਵੀ ਵਧੀਆ ਰਹਿੰਦੀ ਆ। ਜੇ ਕੱਲੀ ਤੂੜੀ ਪਾਉਣੀ ਹੋਵੇ ਤਾਂ ਫਿਰ ਤੂੜੀ ਦੇ ਵਿੱਚ ਇਹਨੂੰ ਆਪਾਂ ਥੋੜ੍ਹੇ ਜਿਹਾ ਪਾਣੀ ਪਾ ਕੇ ਤੇ ਇਹਨੂੰ ਭਿਉਂ ਕੇ ਬਾਲਟੀ ਦੇ ਵਿੱਚ, ਤੇ ਉਸ ਤੋਂ ਬਾਅਦ ਤੂੜੀ ਦੇ ਉੱਤੇ ਸਿੱਟ ਦਈਦੀ ਆ ਤੇ ਉਹਦੇ ਵਿੱਚ ਰਲਾ ਦਈਦੀ।
ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ। ਅੱਜ ਮੈਂ ਗਿਆ ਸੀ ਫੀਡ ਲੈਣ ਤੇ ਉਹ ਬਾਈ ਫੀਡ ਵਾਲੇ ਕਹਿੰਦੇ ਵੀ ਤੁਸੀਂ ਕੱਲ, ਮੈਂ ਕਿਹਾ ਐਤਵਾਰ ਸੀ ਤੇ ਕੱਲ ਫੀਡ ਤੁਹਾਡੀ ਮਿਲੀ ਨਹੀਂ, ਖਲ ਲਿਜਾਣੀ ਸੀ। ਉਹ ਕਹਿੰਦੇ ਵੀ ਖਲ ਸਾਡੇ ਤੋਂ ਲੈ ਕੇ ਜਾਓ ਤੁਸੀਂ, ਸਾਡੀ ਖਲ ਦਾ ਸੈਂਪਲ ਉਹਨਾਂ ਨੇ ਦਿੱਤਾ ਤੇ ਸੇਮ ਮਾਤਰਾ 'ਚ ਸੈਂਪਲ ਇੰਨਾ ਹੀ ਇਹ 'ਚ ਪਾਇਆ, ਪੰਜਾਹ ਗ੍ਰਾਮ ਤੇ ਪੰਜਾਹ ਗ੍ਰਾਮ ਇਹ 'ਚ ਪਾਇਆ। ਆਪਾਂ ਤੜਕੇ ਇਹਨੂੰ ਦੇਖਾਂਗੇ ਵੀ ਕਿਹੜੇ ਦੇ ਉੱਤੇ ਤੇਲ ਜ਼ਿਆਦਾ ਆਉਂਦਾ।
ਹਾਂਜੀ,
ਆ ਤੁਹਾਨੂੰ ਦੇਖ ਹੀ ਰਹੇ ਹੋਣੇ ਆ, ਹੁਣੇ ਕੁਝ ਫਰਕ ਤਾਂ ਲੱਗਦਾ, ਬਾਕੀ ਕੱਲ ਨੂੰ ਸਾਰਾ ਪਤਾ ਲੱਗ ਜੂਗਾ ਸਰੋਂ ਦੀ ਖਲ ਸ਼ੁੱਧ ਆ ਕਿੰਨੀ ਕੁ ਹੈਗੀ ਆ, ਉਹਦਾ ਪਤਾ ਕਰਨ ਦਾ ਇਹੀ ਤਰੀਕਾ।
ਮੇਰੇ ਖਿਆਲ ਨਾਲ ਤਾਂ ਆਹ ਵਾਲੀ ਲੱਗਦੀ ਆ, ਬਾਕੀ ਆਪਾਂ ਵੇਖਾਂਗੇ।
ਇਹ ਸੈਂਪਲ ਨੰਬਰ ਇੱਕ ਆ ਤੇ ਸੈਂਪਲ ਨੰਬਰ ਦੋ ਆ, ਤੇ ਨਿਸ਼ਾਨੀਆਂ ਲਾ ਲਓ, ਉਹਨਾਂ ਉਹਨਾਂ ਹੀ ਪਾਣੀ ਪਾ ਲਓ ਇਹਦੇ 'ਚ, ਇੱਕ ਵਾਰੀ ਇਹਨੂੰ ਹਿਲਾ ਦੇਣਾ ਤੇ ਦੂਜੇ ਦਿਨ ਆਪਾਂ ਯਾਨੀ ਕਿ ਦੁਪਹਿਰੇ ਭਿਉਂਤੀ ਸੀ, ਕੱਲ ਨੂੰ ਦੁਪਹਿਰੇ ਦੇਖਾਂਗੇ ਵੀ ਕਿਹੜੇ ਦੇ ਉੱਤੇ ਤੇਲ ਜ਼ਿਆਦਾ ਆ। ਜਿਹੜੀ ਦੇ ਉੱਤੇ ਤੇਲ ਜ਼ਿਆਦਾ ਆਪਾਂ ਉਹੀ ਪਾਉਣੀ ਆ, ਪਤਾ ਵੀ ਸਰੋਂ ਦੀ ਖਲ ਦੇ ਵਿੱਚ ਤੇਲ ਹੀ ਜ਼ਰੂਰੀ ਹੁੰਦਾ ਨਾ।
ਹਾਂਜੀ,
ਆਪਾਂ ਨੂੰ ਇਹਦੇ ਨਾਲ ਸਰੋਂ ਦੀ ਖਲ ਰੈਗੂਲਰ ਦੇਣ ਨਾਲ ਵੀ ਪਸ਼ੂ ਨੂੰ ਹੋਰ ਤੇਲ ਅਲੱਗ ਤੋਂ ਦੇਣ ਦੀ ਲੋੜ ਨਹੀਂ ਪੈਂਦੀ।
ਵਧੀਆ ਕੁਆਲਿਟੀ ਦੀ ਚਾਹੀਦੀ ਸਰੋਂ ਦੀ ਖਲ ਵੀ ਲਿਆਉਣੀ ਆਪਾਂ ਨੂੰ। ਕੋਈ ਵੀ ਫੀਡ ਦਾਣਾ ਲੈਂਦੇ ਆ ਨਾ ਆਪਾਂ, ਬਾਜ਼ਾਰੂ ਜਿਹੜਾ ਬਣਿਆ ਹੋਇਆ ਲੈਂਦੇ ਆ, ਤਾਂ ਆਪਾਂ ਨੂੰ ਵਧੀਆ ਤੋਂ ਵਧੀਆ ਕੁਆਲਿਟੀ ਦਾ ਲੈਣਾ ਚਾਹੀਦਾ ਗਾ। ਨਹੀਂ ਤਾਂ ਐਵੇਂ ਆਪਾਂ ਨੂੰ ਇਹ ਕੋਈ ਫਾਇਦਾ ਨਹੀਂ ਜੇ ਕੂੜ ਕਬਾੜ ਲਿਆ ਕੇ ਪਾਵਾਂਗੇ ਤਾਂ ਨਾ ਉਹਦੇ ਨਾਲ ਕੋਈ ਦੁੱਧ ਵਧਣਾ ਤੇ ਨਾ ਹੀ ਕੋਈ ਪਸ਼ੂ ਦੀ ਸਿਹਤ ਬਣਦੀ ਉਹਦੇ ਨਾਲ। ਪਹਿਲੀ ਗੱਲ ਤਾਂ ਆਪਾਂ ਨੂੰ ਚਾਹੀਦਾ ਵੀ ਘਰ ਦਾ ਹੀ ਦਾਣਾ ਹੋਵੇ। ਚਲੋ ਜੇ ਕਈ ਵਾਰੀ ਘਰ ਦਾ ਦਾਣਾ ਨਹੀਂ ਵੀ ਬਣਾਇਆ ਜਾਂਦਾ ਤਾਂ ਆਪਾਂ ਨੂੰ ਜਿਹੜਾ ਬਾਜ਼ਾਰੋਂ ਲਿਆਉਣੇ ਆ ਉਹ ਵੀ ਆਪਾਂ ਨੂੰ ਪੂਰਾ ਦੇਖਭਾਲ ਕੇ ਲਿਆਉਣਾ ਚਾਹੀਦਾ ਵੀ ਵਧੀਆ ਕੁਆਲਿਟੀ ਦਾ ਹੋਵੇ।
ਆਪਣਾ ਹੋ ਗਿਆ ਕੰਪਲੀਟ ਦੂਜਾ ਗੱਠਾ।
ਚਲੋ।
ਪਹਿਲਾਂ ਜਿਹੜੀ ਆਪਾਂ ਫੀਡ ਸੀਗੀ ਪਾਉਂਦੇ ਕਿਸੇ ਹੋਰ ਕੰਪਨੀ ਦੀ ਵਰਤਦੇ ਸੀ, ਹੁਣ ਆਪਾਂ ਫੀਡ ਐਤਕੀ ਬਦਲੀ ਆ ਇਹਨਾਂ ਦੀ। ਤੇ ਫੀਡ ਵੈਸੇ ਆਪਾਂ ਘੱਟ ਹੀ ਪਾਉਣੇ, ਜ਼ਿਆਦਾਤਰ ਦੇਸੀ ਖੁਰਾਕ ਹੀ ਮੱਝਾਂ ਨੂੰ ਤਾਂ ਚੱਲਦੀ ਆ, ਵੜੇਵਿਆਂ ਦੀ ਖਲ ਹੋ ਗਈ ਤੇ ਸਰੋਂ ਦੀ ਖਲ ਜ਼ਿਆਦਾ ਅਸੀਂ ਪਾਉਂਦੇ ਆ ਤੇ ਕਣਕ ਦਾ ਦਾਣਾ।
ਹਾਂਜੀ। ਹਾਂਜੀ।
ਪਰ ਗਾਈਆਂ ਦਾ ਜਿਹੜਾ ਕਣਕ ਦਾ ਦਾਣਾ ਗਾਈਆਂ ਨੂੰ ਆਪਾਂ ਨਹੀਂ ਪਾਉਂਦੇ, ਕਿਉਂਕਿ ਮਟੈਟਸ ਦੀ ਪ੍ਰੋਬਲਮ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਗਾਈਆਂ ਨੂੰ ਆ ਜਾਂਦੀ ਹੈ ਕਣਕ ਦੇ ਦਾਣੇ ਨਾਲ।
ਹਾਂਜੀ।
ਤੇ ਉਹਦੇ 'ਚ ਇੰਨਾ ਹੋ ਜਾਂਦਾ ਵੀ ਜਦੋਂ ਥੋੜ੍ਹਾ ਹਰਾ ਘੱਟ ਹੋਵੇ ਤੇ ਥੋੜ੍ਹੀ ਖਲ ਤੇ ਫੀਡ ਦੀ ਮਾਤਰਾ ਵਧਾਉਣੀ ਪੈ ਜਾਂਦੀ।
ਇਹਨਾਂ ਦਿਨਾਂ 'ਚ ਆ ਕੇ ਤਾਂ ਹਰ ਇੱਕ ਦੇ ਹੀ ਹਰੇ ਦੀ ਤੰਗੀ ਆ ਜਾਂਦੀ ਆ, ਕਿਉਂਕਿ ਇਹ ਮੌਸਮ ਹੀ ਇਹੋ ਜਿਹਾ। ਹੁਣ ਆਪਾਂ ਘਾਹ ਬੀਜ ਦਿੱਤਾ ਗਾ ਤੇ ਮੱਕੀ ਆਪਣੇ ਹੋਈ ਪਈ ਆ ਥੋੜ੍ਹੀ ਜਿਹੀ, ਗੋਡੇ ਗੋਡੇ ਜਿਹੇ ਹੋ ਗਈ ਆ, ਤੇ ਉਹਨੂੰ ਆਪਾਂ ਹੁਣ ਵੱਢੀ ਲਿਆਉਣੇ ਆ, ਪਰ ਓਨੀ ਖੁੱਲੀ ਨਹੀਂ ਨਾ ਪਾਈ ਜਾਂਦੀ ਜਿੰਨੇ ਆਪਾਂ ਵੀ ਖੁੱਲਾ ਹਰਾ ਪਾਉਣਾ ਹੁੰਦਾ ਪਸ਼ੂਆਂ ਨੂੰ, ਤੇ ਫਿਰ ਉਹਨਾਂ ਦਾ ਢਿੱਡ ਵੀ ਭਰਨਾ ਜ਼ਰੂਰੀ ਹੁੰਦਾ ਗਾ।
ਇੱਕ ਇੱਕ ਇੱਦਾਂ ਵੀ ਹੋ ਜਾਂਦਾ ਵੀ ਜਿਹੜਾ ਆਪਾਂ ਹਰਾ ਨਾ ਆਪਣਾ ਮੰਨ ਲਓ ਦਸ ਕਿੱਲੋ ਹਰਾ ਤੇ ਕਿੱਲੋ ਫੀਡ ਬਰਾਬਰ ਹੀ ਕੰਮ ਕਰਦੇ ਆ। ਹਰੇ ਨਾਲ ਆਪਾਂ ਕਹਿ ਦਿੰਦੇ ਹਾਂ ਵੀ ਕੁਛ ਹੁੰਦਾ ਨਹੀਂ, ਹਰੇ ਦਾ ਬਹੁਤ ਫਰਕ ਪੈਂਦਾ।
ਹਾਂਜੀ।
ਹਰੇ ਨਾਲ ਅਸੀਂ ਫੀਡ ਘਟਾ ਦਿੰਦੇ ਹਾਂ ਜਦੋਂ ਹਰਾ ਆਪਣੇ ਵੱਧ ਹੋ ਜਾਂਦਾ। ਜਿਵੇਂ ਪਿੱਛੇ ਜੇ ਮੱਕੀ ਜ਼ਿਆਦਾ ਹੋ ਗਈ ਸੀ, ਮੱਕੀ ਨਾਲ ਹੀ ਫੀਡ ਘਟਾਤੀ ਸੀ। ਇੰਨਾ ਨਹੀਂ ਹੈਗਾ ਵੀ ਉਨੀ ਫੀਡ ਪਾਈ ਜਾਂਦੇ ਹਾਂ।
ਹਾਂਜੀ।
ਅਤੇ ਅਸੀਂ ਦਿੰਦੇ ਹਾਂ ਮੰਨ ਲਓ ਦਸ ਕਿੱਲੋ ਵਾਲੀ ਦੁ ਦੁੱਧ ਗਾਂ ਨੂੰ ਇੱਕ ਟਾਈਮ ਦਸ ਕਿੱਲੋ, ਜਿਵੇਂ ਵੀਹ ਕਿੱਲੋ ਲੀਟਰ ਵਾਲੀ ਗਾਂ ਨੂੰ ਅਸੀਂ ਦਸ ਕਿੱਲੋ ਫੀਡ ਦਿੰਦੇ ਹਾਂ, ਅੱਠ ਤੋਂ ਦਸ ਕਿੱਲੋ। ਜੇ ਹਰਾ ਵੱਧ ਜੇ ਤਾਂ ਫਿਰ ਫੀਡ ਘਟਾਈ ਜਾਂਦੇ ਹਾਂ।
ਹਾਂਜੀ।
ਤਾਂ ਕਰਕੇ ਹੁਣ ਫੀਡ ਆਪਾਂ ਨੂੰ ਪੂਰੀ ਦੇਣੀ ਪੈਂਦੀ ਆ ਅਤੇ ਡੇ ਮੰਨ ਲਓ ਡੇਲੀ ਦਾ ਇਹਨੂੰ ਦਸ ਕਿੱਲੋ ਇੱਕ ਨੂੰ ਆਪਾਂ ਪਸ਼ੂ ਨੂੰ ਦੇ ਦਿੰਦੇ ਹਾਂ ਅਤੇ ਇੱਦਾਂ ਹੀ ਆਪਾਂ ਮੱਝਾਂ ਨੂੰ ਖੁਰਾਕ ਦਿੰਦੇ ਹਾਂ।
ਕਰਤਾ ਸ਼ੁਰੂ।
ਹਾਂ, ਅਤੇ ਆ ਜਾਓ ਜੀ।
ਚਲੋ।
ਕਈ ਵੀਰ ਕਹਿ ਦਿੰਦੇ ਆ ਵੀ ਸਾਡੀਆਂ ਗਾਈਆਂ ਸੁੱਕੀ ਖਲ ਖਾਂਦੀਆਂ ਨਹੀਂ, ਜ਼ਿਆਦਾਤਰ ਮੰਨ ਲਓ ਸਰੋਂ ਦੀ ਖਲ। ਆਹ ਦੇਖੋ, ਅੱਧੀ ਇਹ 'ਚ ਸਰੋਂ ਦੀ ਖਲ ਆ ਤੇ ਅੱਧੀ ਫੀਡ ਆ। ਇਹ ਮੈਂ ਤੁਹਾਨੂੰ ਪਾਉਣਾ ਜਮਾਂ ਨਹੀਂ ਇਹਨਾਂ ਨੇ ਛੱਡਣੀ।
ਸਾਰੀ ਖਾ ਜਾਣਗੀਆਂ।
ਕਿੱਦਾਂ ਤੜਾਉਣ ਵੀ ਲੱਗ ਗਿਆ ਨਾ ਕਿਤੇ ਆ। ਅੱਛਾ, ਸੁੱਕੀ ਤੂੜੀ ਪਾਈ ਆਪਾਂ, ਆਜੋ ਨੇੜੇ।
ਐਂ ਖਾ ਜਾਣੀ ਬਸ ਇਹਨਾਂ ਨੇ।
ਸੁੱਕੀ ਤੂੜੀ ਦੇ ਉੱਤੇ ਟੋਕਰਾ ਤੂੜੀ ਦਾ ਤੇ ਇੱਦਾਂ ਲਾ ਦੇਣਾ ਬਸ ਥੋੜਾ ਜਿਹਾ।
ਚੱਲ ਪਿਆ।
ਜਦੋਂ ਨੂੰ ਆਪਾਂ ਨੂੰ ਹਰਾ ਪਾਉਣਾ, ਮੈਂ ਜੇ ਥੋੜੀ ਬਹੁਤੀ ਤੂੜੀ ਬਚ ਜਾਣੀ ਉਹਦੇ 'ਚ ਆਪਾਂ ਹਰਾ ਪਾ ਦੇਣਾ। ਤੇ ਇਹ ਗਾਂ ਆਪਣੀ ਜਰਸੀ ਜਿਹੜੀ ਪਹਿਲਾਂ ਵੀ ਆਪਾਂ ਵਲੋਗਾਂ 'ਚ ਦਿਖਾਈ ਸੀ ਨਾ, ਤੇ ਉਹ ਆਪਣੀ ਐਚ ਐਫ।
ਇਹ ਮੇਰੀ ਫੇਵਰੇਟ ਗਾਂ, ਬਹੁਤ ਪਿਆਰੀ ਗਾਂ, ਮੈਨੂੰ ਬਹੁਤ ਪਸੰਦ ਆ ਇਹ। ਦੂਜੀ ਗਾਂ ਘੱਟ ਪਸੰਦ ਆ ਮੈਨੂੰ, ਆਹ ਵਾਲੀ ਜ਼ਿਆਦਾ ਪਸੰਦ ਆ।
ਤੇ ਇਦਾਂ ਹੀ ਆਹ ਸਾਰਾ ਖਾ ਜਾਣਗੀਆਂ। ਤੇ ਜੇ ਆਪਾਂ ਉਹੀ ਪਿੰਡ ਦੇ ਵਿੱਚ ਬਾਈ ਰੇ ਪੱਠੇ ਪਾਉਂਦੇ ਆ, ਸਾਡੇ ਆਪਣੇ ਪਿੰਡ ਵੀ ਪਸ਼ੂ ਰੱਖੇ ਆ, ਉਹ ਕੀ ਕਰਦੇ, ਉਹ ਖੁਰਲੀਆਂ ਭਰ ਦਿੰਦੇ ਆ। ਉਹ ਕਹਿੰਦੇ ਸਾਨੂੰ ਸਬਰ ਹੀ ਨਹੀਂ ਆਉਂਦਾ ਜਿੰਨਾ ਚਿਰ ਪਸ਼ੂ ਵੱਖੀਆਂ ਤਾਂਹ ਤੱਕ ਨਾ ਕੱਢ ਲਏ। ਅਸੀਂ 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 ਆਹ ਹੀ ਤਰੀਕੇ ਨਾਲ ਪਾਉਣੇ ਆ ਬਸ, ਮਤਲਬ ਵੀ ਇੱਕ ਟੋਕਰੀ ਤੂੜੀ ਦੀ ਤੇ ਜਿਹੜਾ ਦਾਣਾ ਇਹਨੂੰ ਪਾਉਣਾ ਉਹ ਪਾ ਦੇਣਾ, ਤੇ ਇਹਨਾਂ ਨੇ ਜਿਹੜਾ ਖਾਣਾ ਖਾ ਲੈਣਾ, ਬਾਕੀ ਰੱਜ ਕੇ ਪਾਣੀ ਪੀ ਲੈਣਾ ਬਾਅਦ ਚ।
ਹਾਂਜੀ,
ਤੇ ਲੈ
ਪਰ ਚਾਹੀਦੇ ਪਸ਼ੂ ਨੂੰ ਪੱਠੇ ਥੋੜੇ ਥੋੜੇ ਪਾਉਣੇ ਆ। ਜੇ ਆਪਾਂ ਖੁਰਲੀਆਂ ਭਰ ਦਿਆਂਗੇ ਤਾਂ ਫਿਰ ਉਹਨੂੰ ਵੀ ਭਿੱਟ ਜਾ ਹੋ ਕੇ ਬਹਿ ਜਾਂਦਾ ਪਸ਼ੂ, ਤੇ ਕਿਉਂਕਿ ਖਾਦੇ ਜਾਂਦੇ ਨਹੀਂ ਇੰਨੇ, ਜਿੰਨੇ ਕੁ ਖਾ ਲਏ ਪਸ਼ੂ, ਚੱਲ ਇੱਕ ਵਾਰੀ ਹੋਰ ਪਾਏ ਜਾਂਦੇ ਆ। ਇਹ ਨਹੀਂ ਹੁੰਦਾ ਆਪਾਂ ਵੀ ਇੱਕ ਵਾਰੀ ਫਾਹਾ ਵੱਢਿਆ ਤੇ ਚਲੋ ਬਸ ਪਾਸੇ ਹੋ ਜਾਣਾ ਨਾ। ਪੱਠਿਆਂ ਦੇ ਦੋ ਟੋਕਰੇ ਪਾ ਕੇ ਥੋੜੇ ਥੋੜੇ ਪਾਓ, ਚੱਲ ਇਹਨਾਂ ਨਾਲ ਪਸ਼ੂ ਰੱਜ ਜਾਂਦਾ। ਦੋ ਵਾਰੀਆਂ ਚ ਪਾ ਦਿਓ, ਜੇ ਲੱਗਦਾ ਭੁੱਖਾ ਤਾਂ ਫੇਰ ਪਾ ਦਿਓ ਇੱਕ ਵਾਰੀ। ਤੇ ਬਾਕੀ ਦੁੱਧ ਤਾਂ ਦੇਣਾ ਹੁੰਦਾ ਖਲ ਫੀਡ ਨਾਲ, ਤੇ ਪੱਠਿਆਂ ਨਾਲ ਤਾਂ ਢਿੱਡ ਭਰਨਾ ਹੁੰਦਾ ਜਿਹੜਾ ਤੂੜੀ ਤੰਦ ਆਪਾਂ ਪਾਉਣੇ ਆ। ਢਿੱਡ ਭਰਨਾ ਵੀ ਜ਼ਰੂਰੀ ਹੁੰਦਾ ਹੈ ਨਾਲ ਨਾਲ। ਕਈ ਵੀਰ ਕਹਿ ਦਿੰਦੇ ਆ ਵੀ ਆਪਾਂ ਨੂੰ ਤੂੜੀ ਘੱਟ ਤੋਂ ਘੱਟ ਪਾਉਣੀ ਚਾਹੀਦੀ ਆ, ਹਰੇ ਨਹੀਂ ਪਾਉਣੇ ਚਾਹੀਦੇ, ਹਰਿਆਂ ਨਾਲ ਕਿਹੜਾ ਦੁੱਧ ਦਿੰਦੇ। ਪਰ ਹਰੇ ਆਪਦੀ ਥਾਂ ਕੰਮ ਕਰਦੇ ਆ ਤੇ ਤੂੜੀ ਵੀ ਜਿਹੜਾ ਇਹ ਆਪਾਂ ਨੂੰ ਪਾਉਣੀ ਜ਼ਰੂਰੀ ਹੁੰਦੀ ਆ ਵੀ ਥੋੜ੍ਹੇ ਥੋੜ੍ਹੇ ਨਾਲ ਪਸ਼ੂ ਦਾ ਢਿੱਡ ਵੀ ਭਰਿਆ ਜਾਵੇ।
ਇਹ ਕਈ ਬਈ ਦਾ ਕਮੈਂਟ ਆਉਂਦੇ ਆ ਵੀ ਜ਼ਿਆਦਾ ਫੀਡ ਦੇਣ ਨਾਲ ਜ਼ਿਆਦਾ ਦੁੱਧ ਦੇਊਗੀ, ਜਦੋਂ ਦਸ ਲੀਟਰ ਵਾਲੀ ਆ ਗਾਂ ਉਹਨੂੰ ਪੰਜ ਕਿਲੋ ਫੀਡ ਦਿੰਦੇ, ਛੇ ਦੇ ਦਿਓ, ਸੱਤ ਦੇ ਦਿਓ। ਪਰ ਫੀਡ ਨੇ ਕਿਸੇ ਹੱਦ ਤੱਕ ਜਾ ਕੇ ਕੰਮ ਆਪਦਾ ਬੰਦ ਕਰ ਦੇਣਾ, ਕਿਉਂਕਿ ਫੀਡ ਵੱਧ ਤੋਂ ਵੱਧ ਆਪਾਂ ਪਸ਼ੂ ਨੂੰ ਅੱਠ ਜਾਂ ਨੌ ਕਿਲੋ ਦਿੰਦੇ ਆ, ਇਹ ਤੋਂ ਬਾਅਦ ਤਾਂ ਪਸ਼ੂ ਦਾ ਮਿਹਦਾ ਵੀ ਨਹੀਂ ਝੱਲਦਾ।
ਹਾਂਜੀ ਹਾਂਜੀ
ਤੇ ਫੀਡ ਜਿੰਨੀ ਮਰਜ਼ੀ ਫਿਰ ਆਪਾਂ ਵਧਾਈ ਚੱਲਾਂਗੇ, ਪਸ਼ੂ ਖਾ ਤਾਂ ਲਊਗਾ ਪਰ ਦੁੱਧ ਉੱਥੇ ਹੀ ਰਹੂਗਾ।
ਹਾਂਜੀ
ਦੁੱਧ ਦੇਣਾ ਇਹ ਤੋਂ ਗਾਂਹ ਤੁਹਾਡੀ ਬਰੀਡ ਨੇ। ਜਿੰਨਾ ਕਈ ਆਪਾਂ ਵੇਖਿਆ ਵੱਡੇ ਫਾਰਮਾਂ 'ਚ ਗਾਈਆਂ ਪੰਜਾਹ ਪੰਜਾਹ ਲੀਟਰ ਵਾਲੀਆਂ ਨਾ, ਚਾਲੀ ਚਾਲੀ ਲੀਟਰ ਵਾਲੀਆਂ, ਫੀਡ ਉਹੀ ਦਸ ਕਿਲੋ ਹੀ ਖਾਂਦੀਆਂ ਉਹ, ਪਰ ਕੀ ਆ ਉਹ ਬਰੀਡ ਦਾ ਫਰਕ ਆ।
ਹਾਂਜੀ। ਥੋੜਾ ਥੋੜਾ ਹੁੰਦਾ ਫਰਕ ਪੈਂਦਾ, ਕੋਈ ਬਾਹਲਾ ਨਹੀਂ ਪੈਂਦਾ ਗਾ। ਜਿਵੇਂ ਆਪਾਂ ਕਹਿ ਦਈਏ ਵੀ ਵੱਧ ਤੋਂ ਵੱਧ ਦਾਣਾ ਖਲ ਪਾ ਕੇ ਫੀਡ ਪਾ ਕੇ ਵੀ ਵੱਧ ਦੁੱਧ ਦੇ ਦੇਣੀ ਆ, ਇੰਨਾ ਨਹੀਂ ਫਰਕ ਪੈਂਦਾ ਗਾ, ਥੋੜਾ ਬਹੁਤਾ ਪੈ ਜਾਂਦਾ।
ਉਹਦੇ ਨਾਲ ਕੀ ਆ, ਪਸ਼ੂ ਤੇ ਚਰਬੀ ਜ਼ਿਆਦਾ ਚੜ੍ਹ ਜਾਂਦੀ ਆ, ਚਰਬੀ ਜ਼ਿਆਦਾ ਚੜ੍ਹਨ ਲੱਗ ਜਾਂਦੀ ਤੇ ਪਸ਼ੂ ਦੁੱਧ ਵਾਲੇ ਪਾਸਿਓਂ ਹਟ ਕੇ ਆਪਦੇ ਸਰੀਰ 'ਚ ਜਮ੍ਹਾਂ ਕਰਨ ਲੱਗ ਜਾਂਦਾ।
ਹਾਂਜੀ ਹਾਂਜੀ।
ਸੋ ਇਹ ਜਮ੍ਹਾਂ ਲੀਨ ਹੋਈਆਂ ਪਈਆਂ ਤੁਹਾਨੂੰ ਦੇਖਦੇ ਜਮ੍ਹਾਂ ਚਮੜੀ ਵੀ ਪਸਲੀਆਂ ਦਿਖਦੀਆਂ ਹੋਣਗੀਆਂ ਤੁਹਾਨੂੰ ਇਹ ਤੇ।
ਇਹ ਵਿਚਾਰੀ ਦੁੱਧ ਨੂੰ ਵੀ ਚੰਗੀ ਆਪਾਂ ਨੂੰ, ਤੇ ਵੈਸੇ ਸੀਲ ਵੀ ਬਹੁਤ ਆ।
ਤੇ ਪਰ ਇਹ ਜਿਹੜਾ ਦੁੱਧ ਵਾਲੇ ਪਾਸਿਓਂ ਵੱਟ ਕੱਢ ਦਿੰਦੀ ਆ, ਤਾਂ ਕਰਕੇ ਜੇ ਇਹਨੂੰ ਆਪਾਂ ਜ਼ਿਆਦਾ ਰਾਜੀ ਕਰਾਂਗੇ ਤੇ ਫਿਰ ਆਪਾਂ ਨੂੰ ਲੋਸ ਵਾਲੇ ਪਾਸੇ ਨੂੰ ਜਾਣਾ ਪਊ।
ਹਾਂਜੀ
ਇੱਕ ਤਾਂ ਫੀਡ ਦਾ ਜ਼ਿਆਦਾ ਨੁਕਸਾਨ ਹੋਊਗਾ ਤੇ ਇੱਕ ਇਹਨੇ ਦੁੱਧ ਨਹੀਂ ਦੇਣਾ ਜ਼ਿਆਦਾ।
ਹਾਂਜੀ। ਚਲੋ ਜੀ, ਧੰਨਵਾਦ। ਆਪਾਂ ਵੀਡੀਓ ਨੂੰ ਕਰਨ ਲੱਗੇ ਹਾਂ ਸਮਾਪਤ, ਤੇ ਵੀਡੀਓ ਚੰਗੀ ਲੱਗੀ ਤਾਂ ਆਪਣੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ।